ਪਰਮਾਤਮਾ ਦੀ ਕਿਰਪਾ, ਡੇਲੀ ਪ੍ਰਾਈਜ਼ ਲੱਗ ਰਹੇ ਨੇ ਜੀ। ਕਿਸੇ ਨੂੰ ਕੋਈ ਲੱਖ ਲੱਗ ਗਿਆ, ਕਿਸੇ ਨੂੰ 5 ਲੱਖ ਲੱਗ ਗਿਆ। ਦੁਸਹਿਰਾ ਜ਼ਰੂਰ ਲੰਘਿਆ ਜੀ ਤੇ ਦੀਵਾਲੀ ਆਉਣ ਵਾਲੀ ਹੈ, ਪਰ ਦੁਸਹਿਰੇ ਦਾ ਜਿਹੜਾ ਬੰਪਰ ਆ, ਉਹਦਾ ਜਿਹੜਾ ਡਰਾਅ ਆ, ਉਹ 11 ਤਰੀਕ ਨੂੰ ਹੋਣਾ ਹਲੇ, ਨਾ ਕਿ ਹਲੇ ਡਰਾਅ ਹੋ ਗਿਆ। A ਔਰ B ਦੋ ਸੀਰੀਅਲ ਨੇ ਤੇ ਇਹਦੇ ਵਿੱਚ 3 ਕਰੋੜ ਦਾ ਗਰੰਟਿਡ ਪ੍ਰਾਈਜ਼ ਆ। ਉਹ A 'ਚ ਵੀ ਜਾ ਸਕਦਾ, B 'ਚ ਵੀ ਜਾ ਸਕਦਾ। ਜੇ ਮੰਨ ਲਓ A 'ਚ ਨਾਮ ਵਗ ਗਿਆ, B ਦੀ ਟਿਕਟ ਖਾਲੀ ਹੈ, ਤਾਂ ਪੰਡਤ ਲਾਟਰੀ ਮਲੇਰਕੋਟਲਾ ਵੱਲੋਂ ਬੁਲਟ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾਊਗਾ ਦੁਸਹਿਰੇ ਬੰਪਰ ਦੇ ਵਿੱਚ। ਪੰਡਤ ਲਾਟਰੀ ਮਲੇਰਕੋਟਲਾ ਕੋਲੋਂ 11 ਕਰੋੜ ਦਾ ਪ੍ਰਾਈਜ਼ ਲੱਗਦਾ ਤਾਂ ਉਹ ਬੰਦਿਆਂ ਨੂੰ ਅਲਟੋ ਕਾਰਾਂ ਨਾਲ ਸਨਮਾਨ ਕੀਤਾ ਜਾਊਗਾ। ਇਹ ਟਿਕਟ ਆ ਘੱਟ ਪ੍ਰਿੰਟ ਹੋਈ ਹੈ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਆਪਣੀ ਟਿਕਟ ਪਰਚੇਜ ਕਰੋ। A ਦੀ ਪਾ ਲਓ, B ਦੀ ਪਾ ਲਓ। ਜੇਕਰ ਤੁਹਾਡਾ A B ਦਾ ਇਹਦੇ ਵਿੱਚ ਫਰਕ ਪੈਂਦਾ ਤਾਂ ਇਹਦੇ ਵਿੱਚ ਆਈਫੋਨ 17 ਨਾਲ ਅਸੀਂ ਸਨਮਾਨ ਕੀਤਾ ਜਾਊਗਾ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਰੋਜ਼ ਹੀ ਲਾਟਰੀ ਪਾਓ, ਕਦੇ ਨਾ ਕਦੇ ਆਪਣਾ ਲੱਕ ਅਜਮਾਓ, ਕਿਸਮਤ ਅਜਮਾਓ, ਉਹਦੇ ਨਾਲ ਤੁਹਾਨੂੰ ਇਨਾਮ ਲੱਗ ਸਕਦਾ ਜੀ। ਪਰਮਾਤਮਾ ਦੀ ਕਿਰਪਾ, ਇਨਾਮ ਲੱਗਣਗੇ ਤੇ ਲੱਗਦੇ ਰਹਿਣਗੇ। ਸਾਰੇ ਵੀਰਾਂ ਨੂੰ ਬੇਨਤੀ ਵੀ ਇਸ ਵਾਰ ਲੱਕ ਪੰਡਤ ਲਾਟਰੀ ਮਲੇਰਕੋਟਲਾ ਨਾਲ ਅਜਮਾਓ।
ਪੱਕੀ ਗੱਲ ਕਰ ਰਹੇ ਹੋ?
ਪੱਕੀ ਜੀ, ਪੱਕੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਦੀਵਾਲੀ ਆਉਣ ਵਾਲੀ ਹੈ ਤੇ ਪੰਡਿਤ ਲਾਟਰੀ ਵਾਲੇ ਦੇ ਇੰਨਾ ਕੁ ਰਸ਼ ਦੇਖਣ ਨੂੰ ਮਿਲ ਰਿਹਾ ਹੈ ਕਿ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆ ਰਹੇ ਨੇ। ਕੀ ਇਹਨਾਂ ਕੋਲੋਂ ਗਿੱਦੜ ਸਿੰਗੀ ਹੈ, ਪੁੱਛਦੇ ਹਾਂ ਵੀ ਆਖਰ ਤੁਸੀਂ ਕੀ ਲੋਕਾਂ ਨੂੰ ਬੋਲਦੇ ਹੋ ਕਿ ਲੋਕ ਇੰਨੀ ਇੰਨੀ ਦੂਰੋਂ ਤੁਹਾਡੇ ਕੋਲ ਪਹੁੰਚਦੇ ਹੈ। ਪਹਿਲੇ ਸਵਾਗਤ ਕਰਦੇ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ।
ਤੁਸੀਂ ਕੀ ਸੁੰਘਾਉਂਦੇ ਹੋ ਗਾਹਕਾਂ ਨੂੰ ਜਿਹੜਾ ਇੰਨੀ ਇੰਨੀ ਦੂਰੋਂ ਲੋਕ ਆਉਂਦੇ ਰਹਿੰਦੇ ਆ?
ਅਸੀਂ ਨਹੀਂ ਕੁਛ ਸੁਣਾਉਂਦੇ ਜੀ, ਬਸ ਪਰਮਾਤਮਾ ਦੀ ਕਿਰਪਾ, ਇਨਾਮ ਲੱਗਦੇ ਨੇ ਲੋਕਾਂ ਨੂੰ। ਤੇ ਜਦੋਂ ਇਨਾਮ ਲੱਗਦੇ ਨੇ, ਅਗਲਾ ਚਾਰ ਕਸਟਮਰ ਨੂੰ ਜਾ ਕੇ ਹੋਰ ਦੱਸਦਾ ਵੀ ਭਾਈ ਮੈਨੂੰ ਇੰਨਾ ਟਾਈਮ ਹੋ ਗਿਆ ਸੀ ਲਾਟਰੀ ਪਾਉਂਦੇ ਨੂੰ, ਕਦੇ ਪ੍ਰਾਈਜ਼ ਨਹੀਂ ਲੱਗਿਆ ਸੀ ਤੇ ਪੰਡਤ ਲਾਟਰੀ ਤੋਂ ਟਿਕਟ ਪਾਈ ਤੇ ਮੇਰਾ ਪ੍ਰਾਈਜ਼ ਲੱਗ ਗਿਆ। ਫਿਰ ਅਗਲਾ ਕਸਟਮਰ ਵੱਧ ਜਾਂਦੀ ਹੈ ਜੀ ਭੀੜ। ਤੇ ਬਾਕੀ ਪਰਮਾਤਮਾ ਦੀ ਕਿਰਪਾ, ਡੇਲੀ ਪ੍ਰਾਈਜ਼ ਲੱਗ ਰਹੇ ਨੇ ਜੀ। ਕਿਸੇ ਨੂੰ ਕੋਈ ਲੱਖ ਲੱਗ ਗਿਆ, ਕਿਸੇ ਨੂੰ 5 ਲੱਖ ਲੱਗ ਗਿਆ, ਕਿਸੇ ਨੂੰ 2.25 ਲੱਗ ਗਿਆ, ਡੇਲੀ ਪ੍ਰਾਈਜ਼ ਲੱਗ ਰਹੇ ਨੇ।
ਕਈ ਤਾਂ ਕਹਿੰਦੇ ਸਾਡਾ ਲੱਗਿਆ ਨਹੀਂ, ਕਿੰਨਾ ਚਿਰ ਹੋ ਗਿਆ।
ਨਹੀਂ, ਦੇਖੋ ਹੁਣ ਕਈ ਨਹੀਂ ਜੀ, ਇਨਾਮ ਤਾਂ ਇੱਕ ਆ ਨਾ, ਲੱਗਣਾ ਤਾਂ ਇੱਕ ਬੰਦੇ ਨੂੰ ਆ, ਪਰ ਉਹ ਰੂਟੀਨ ਵਾਈਜ਼ ਲੱਗੀ ਜਾਂਦੇ ਨੇ। ਜਿਵੇਂ ਮੰਨ ਲਓ ਹੁਣ 100 ਬੰਦਾ ਕਿਸੇ ਨੇ, 100 ਬੰਦੇ ਚੋਂ 10 ਬੰਦਿਆਂ ਨੂੰ ਲੱਗ ਗਏ, ਫਿਰ ਉਹ 10 ਬੰਦੇ ਨੂੰ ਇੱਦਾਂ ਲੱਗੀ ਜਾਂਦੇ ਨੇ।
ਤੇ ਹੁਣ ਅੱਜ ਕੱਲ੍ਹ ਕਿਹੜੀ, ਜਿਵੇਂ ਤੁਸੀਂ ਹਰ ਵਾਰੀ ਰਾਸ਼ੀ ਦੇ ਅਕੋਰਡਿੰਗ ਪਾਉਂਦੇ ਹੁੰਦੇ ਹੋ ਵੀਡੀਓ, ਹੁਣ ਕਿਹੜੀ ਚੱਲ ਰਹੀ ਹੈ?
ਰਾਸ਼ੀ ਤਾਂ ਦੇਖੋ ਜੀ ਉਹੀ ਚੱਲ ਰਹੀ ਹੈ, 11ਵੇਂ ਮਹੀਨੇ ਤੱਕ ਕੁੰਭ ਤੇ ਕੰਨਿਆ ਦੇ ਸੰਕੇਤ ਵਧੀਆ ਨੇ, ਜਿਹਦੇ ਵਿੱਚ ਇਨਾਮ ਲੱਗਦੇ ਚਾਂਸ ਬਣੇ ਇਸ ਟਾਈਮ। ਜਿੱਦਾਂ ਹੁਣ ਕਈਆਂ ਲੋਕਾਂ ਨੂੰ ਇਹ ਆ, ਜਿਵੇਂ ਅੱਜ ਅਸੀਂ ਇੱਕ ਚੀਜ਼ ਨੋਟ ਕਰੀ, ਲੋਕ ਕਹਿੰਦੇ ਦੁਸਹਿਰਾ ਲੰਘ ਗਿਆ, ਦੁਸਹਿਰੇ ਦਾ ਬੰਪਰ ਲੰਘ ਗਿਆ, ਪਰ ਤੁਹਾਡੇ ਜਰੀਏ ਦੱਸਦਾ ਵੀ ਦੁਸਹਿਰਾ ਜ਼ਰੂਰ ਲੰਘਿਆ ਜੀ ਤੇ ਦੀਵਾਲੀ ਆਉਣ ਵਾਲੀ ਹੈ, ਪਰ ਦੁਸਹਿਰੇ ਦਾ ਜਿਹੜਾ ਬੰਪਰ ਆ, ਉਹਦਾ ਜਿਹੜਾ ਡਰਾਅ ਆ, ਉਹ 11 ਤਰੀਕ ਨੂੰ ਹੋਣਾ ਹਲੇ, ਨਾ ਕਿ ਹਲੇ ਡਰਾਅ ਹੋ ਗਿਆ। ਜੋ ਵੀ ਦੁਸਹਿਰੇ ਦੀ ਟਿਕਟ ਆ, ਉਹ ਤੁਸੀਂ 11 ਤਰੀਕ ਤੱਕ ਸ਼ਾਮ ਨੂੰ 7:30 ਵਜੇ ਤੱਕ ਸਾਡੇ ਕੋਲ ਟਿਕਟ ਪਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਸਾਡੇ ਕੋਲ ਟਿਕਟ ਹੈ ਜੀ ਦੁਸਹਿਰੇ ਦੀ, A ਔਰ B ਦੋ ਸੀਰੀਅਲ ਨੇ ਤੇ ਇਹਦੇ ਵਿੱਚ 3 ਕਰੋੜ ਦਾ ਗਰੰਟਿਡ ਪ੍ਰਾਈਜ਼ ਆ। ਉਹ A 'ਚ ਵੀ ਜਾ ਸਕਦਾ, B 'ਚ ਵੀ ਜਾ ਸਕਦਾ। ਤੇ ਇਹਦੇ ਵਿੱਚ ਇੱਕ ਅਸੀਂ ਕਸਟਮਰ ਨੂੰ ਸਨਮਾਨ ਰੱਖਿਆ। ਮੰਨ ਲਓ ਤੁਹਾਡਾ ਇਨਾਮ A ਜਾਂ B 'ਚ ਕਿਸੇ ਵੀ ਸੀਰੀਜ਼ 'ਚ ਜਾਂਦਾ, ਜੇ ਮੰਨ ਲਓ A 'ਚ ਇਨਾਮ ਵਗ ਗਿਆ, B ਦੀ ਟਿਕਟ ਖਾਲੀ ਹੈ, ਤਾਂ ਪੰਡਿਤ ਲਾਟਰੀ ਮਲੇਰਕੋਟਲਾ ਵੱਲੋਂ ਬੁਲਟ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾਊਗਾ ਦੁਸਹਿਰੇ ਬੰਪਰ ਦੇ ਵਿੱਚ।
ਅੱਛਾ, ਇਹ ਤੁਸੀਂ ਆਪਣੇ ਵੱਲੋਂ ਕਰੋਗੇ?
ਹਾਂਜੀ, ਆਪਣੇ ਵੱਲੋਂ ਸਨਮਾਨ ਕਰ ਰਹੇ ਹਾਂ ਦੀਵਾਲੀ ਗਿਫਟ ਤੇ। ਤੇ ਇਹਦੇ ਵਿੱਚ ਹੀ ਜੀ ਦੀਵਾਲੀ ਬੰਪਰ ਹੈ, 11 ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਹੈ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਤੇ ਇਹਦੇ ਵਿੱਚ ਮੈਡਮ ਤਿੰਨ ਸੀਰੀਜ਼ ਨੇ, A series, B series ਤੇ C series. ਹੁਣ ਜਿਹੜਾ ਇਨਾਮ ਆ ਤਿੰਨੇ ਟਿਕਟਾਂ ਦਾ ਸੀਰੀਜ਼ ਦਾ ਸੇਮ ਨੰਬਰ ਆ। ਇਨਾਮ ਇੱਕ ਉਹ ਨੰਬਰ ਤੇ ਜਾਣਾ ਤੇ ਸੀਰੀਜ਼ ਇੱਕ 'ਚ ਜਾਣਾ, A 'ਚ ਵੀ ਜਾ ਸਕਦਾ, B 'ਚ ਵੀ ਜਾ ਸਕਦਾ, C 'ਚ ਵੀ ਜਾ ਸਕਦਾ। ਪਰ ਜਿਹੜੀ ਸੀਰੀਜ਼ 'ਚ ਮੰਨ ਲਓ A 'ਚ ਵਗ ਗਿਆ, B ਤੇ C ਖਾਲੀ ਮੰਨੀਆਂ ਜਾਣਗੀਆਂ। ਪਰ ਜੇਕਰ ਪੰਡਿਤ ਲਾਟਰੀ ਮਲੇਰਕੋਟਲਾ ਕੋਲ ਟਿਕਟ ਪਾਈ ਹੋਈ ਆ, ਪੰਡਿਤ ਲਾਟਰੀ ਮਲੇਰਕੋਟਲਾ ਕੋਲੋਂ 11 ਕਰੋੜ ਦਾ ਪ੍ਰਾਈਜ਼ ਲੱਗਦਾ, ਤਾਂ ਉਹ ਬੰਦਿਆਂ ਨੂੰ ਅਲਟੋ ਕਾਰਾਂ ਨਾਲ ਸਨਮਾਨ ਕੀਤਾ ਜਾਊਗਾ। ਠੀਕ ਹੈ ਜੀ। ਤੇ ਜੇਕਰ ਨੰਬਰ ਉੱਪਰ ਥੱਲੇ ਹੁੰਦਾ, ਮੰਨ ਲਓ ਜਿੱਦਾਂ ਟਿਕਟ ਦਾ ਨੰਬਰ 243549, ਤਾਂ ਇਹਦੇ ਨਾਲ ਦੀ ਟਿਕਟ 243550 ਦੀ ਵੀ ਹੋਊ, 243548 ਦੀ ਵੀ ਹੋਊ, ਹੈ ਨਾ? ਤਾਂ ਉਸ ਹਿਸਾਬ ਨਾਲ ਉਹ ਬੰਦਿਆਂ ਨੂੰ ਅਸੀਂ ਇੱਕ ਨੰਬਰ ਉੱਪਰ ਜਾਂ ਥੱਲੇ ਹੁੰਦਾ, ਸਾਡੀ ਵੇਚੀ ਟਿਕਟ 'ਚੋਂ ਪ੍ਰਾਈਜ਼ ਲੱਗਦਾ, ਤਾਂ ਐਕਟਿਵਾ ਸਕੂਟਰੀਆਂ ਸਨਮਾਨ ਕਰਾਂਗੇ। ਇਹ ਸਾਡੇ ਵੱਲੋਂ ਦੀਵਾਲੀ ਗਿਫਟ ਹੈ ਜੀ। ਬਾਕੀ ਕਸਟਮਰ ਨੂੰ ਸਾਡੀ ਇਹ ਬੇਨਤੀ ਆ ਵੀ ਜਲਦੀ ਤੋਂ ਜਲਦੀ ਜਦ ਵੀ ਤੁਹਾਨੂੰ ਟਾਈਮ ਮਿਲਦਾ ਹੈ ਨਾ, ਆਪਣਾ ਆ ਕੇ ਆਪਣੀਆਂ ਟਿਕਟਾਂ ਪਰਚੇਜ ਕਰੋ। ਦੀਵਾਲੀ ਬੰਪਰ ਹੈ, ਦੁਸਹਿਰਾ ਬੰਪਰ ਹੈ, 1.5 ਕਰੋੜ ਵਾਲੀ ਆ, ਤੇ ਇੱਕ ਨਾ 2000 ਰੁਪਏ ਵਾਲੀ ਟਿਕਟ ਚੱਲਦੀ ਆ। ਤੇ 2000 ਰੁਪਏ ਦੀ ਟਿਕਟ ਆ ਜੋ 20,000 ਟਿਕਟ ਪ੍ਰਿੰਟ ਹੋਈ ਆ ਗੌਰਮੈਂਟ ਦੀ, ਤੇ 20,000 ਟਿਕਟ ਦੇ ਵਿੱਚੋਂ ਪ੍ਰਾਈਜ਼ ਨਿਕਲਣਾ, 1 ਕਰੋੜ ਰੁਪਏ ਦਾ ਇਨਾਮ ਆ। ਤੇ ਤੁਹਾਨੂੰ ਸਾਰੇ ਵੀਰਾਂ ਨੂੰ ਤੁਹਾਡੇ ਜਰੀਏ ਬੇਨਤੀ ਹੈ ਵੀ ਜਿਹੜੀ ਟਿਕਟ ਆ ਘੱਟ ਪ੍ਰਿੰਟ ਹੋਈ ਹੈ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਆਪਣੀ ਟਿਕਟ ਪਰਚੇਜ ਕਰੋ। A ਦੀ ਪਾ ਲਓ, B ਦੀ ਪਾ ਲਓ। ਜੇਕਰ ਤੁਹਾਡਾ A B ਦਾ ਇਹਦੇ ਵਿੱਚ ਫਰਕ ਪੈਂਦਾ ਤਾਂ ਇਹਦੇ ਵਿੱਚ ਆਈਫੋਨ 17 ਨਾਲ ਅਸੀਂ ਸਨਮਾਨ ਕੀਤਾ ਜਾਊਗਾ।
ਕਈ ਲੋਕ ਕਹਿ ਰਹੇ ਕਿ ਤੁਸੀਂ ਆਪਣੇ ਵੱਲੋਂ ਬੰਪਰ ਕਿੱਦਾਂ ਕੱਢ ਸਕਦੇ ਹੋ, ਤੇ ਉਹ ਕਿੱਦਾਂ ਕਲੀਅਰ ਕਰੋਗੇ?
ਮੈਡਮ, ਮੈਂ ਤਾਂ ਡਰਾਅ ਕੱਢ ਨਹੀਂ ਰਿਹਾ, ਗੌਰਮੈਂਟ ਦੀ ਲਾਟਰੀ ਆ, ਗੌਰਮੈਂਟ ਦੀ ਸਕੀਮ ਆ, ਪੰਜਾਬ ਸਰਕਾਰ ਦੀ ਲਾਟਰੀ ਆ। ਮੈਂ ਸਿਰਫ ਦੀਵਾਲੀ ਦੇ ਉੱਪਰ ਆਪਣੇ ਕਸਟਮਰ ਨੂੰ ਆਪਣੇ ਵੱਲੋਂ ਉਹਨਾਂ ਦਾ ਸਨਮਾਨ ਕਰ ਰਿਹਾ, ਜਿਨ੍ਹਾਂ ਦਾ ਕੋਈ ਇੱਕ ਅੱਧੇ ਨੰਬਰ ਦਾ ਫਰਕ ਰਹਿ ਜਾਂਦਾ, ਵੀ ਮੇਰਾ ਕਸਟਮਰ ਨਾਰਾਜ਼ ਨਾ ਹੋਵੇ, ਹਰ ਇੱਕ ਬੰਦਾ ਉਹ ਕਰੇ, ਇਸ ਕਰਕੇ ਮੈਂ ਉਹਨਾਂ ਨੂੰ ਸਨਮਾਨ ਕਰ ਰਿਹਾ, ਨਾ ਕਿ ਕੋਈ ਡਰਾਅ ਕੱਢ ਰਿਹਾ। ਡਰਾਅ ਤਾਂ ਪੰਜਾਬ ਸਰਕਾਰ ਨੇ ਕੱਢਣੇ ਨੇ ਜੀ। ਅੱਛਾ। ਹਾਂਜੀ ਮੈਡਮ।
ਤੇ ਇਹ ਹੁਣ ਅਗਰ ਸਭ ਤੋਂ ਵੱਡਾ ਬੰਪਰ ਕਿਹੜਾ ਜਿਹੜਾ ਗਾਹਕਾਂ ਨੂੰ ਪਾਉਣ ਦਾ ਫਾਇਦਾ ਹੈ?
ਸਭ ਤੋਂ ਵੱਡਾ ਬੰਪਰ ਜੀ 11 ਕਰੋੜ ਦਾ ਦੀਵਾਲੀ ਬੰਪਰ, 31 ਤਰੀਕ ਦਾ ਡਰਾਅ ਆ ਤੇ 31 ਤਰੀਕ ਤੱਕ ਟਿਕਟਾਂ ਮਿਲਣਗੀਆਂ, ਪਰ ਸਾਡੀ ਬੇਨਤੀ ਵੀ ਜਲਦੀ ਜਲਦੀ ਪਹਿਲਾਂ ਪਹਿਲਾਂ ਟਿਕਟਾਂ ਲੈ ਜਾਓ, ਠੀਕ ਹੈ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਇਨਾਮ ਬੰਪਰ, ਇਹ ਵੀ ਵੱਡਾ ਦੁਸਹਿਰੇ ਦਾ 3 ਕਰੋੜ ਹੈ, ਇਹ ਵੀ ਕੋਈ ਘੱਟ ਨਹੀਂ ਹੈਗਾ। ਤੇ ਸੈਕੰਡ ਪ੍ਰਾਈਜ਼ ਦੇ ਵਿੱਚ 1 ਕਰੋੜ ਦਾ, ਇਹਦੇ ਵਿੱਚ ਵੀ ਸੈਕੰਡ ਪ੍ਰਾਈਜ਼ 1 ਕਰੋੜ ਦੇ ਨੇ, ਥਰਡ 50-50 ਲੱਖ ਦੇ ਨੇ, ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ। ਤੇ ਬਾਕੀ ਪਰਮਾਤਮਾ ਦੀ ਕਿਰਪਾ, ਇਨਾਮ ਲੱਗਣਗੇ ਤੇ ਲੱਗਦੇ ਰਹਿਣਗੇ। ਸਾਰੇ ਵੀਰਾਂ ਨੂੰ ਬੇਨਤੀ ਵੀ ਇਸ ਵਾਰ ਲੱਕ ਪੰਡਿਤ ਲਾਟਰੀ ਮਲੇਰਕੋਟਲਾ ਨਾਲ ਅਜਮਾਓ ਜੀ।
ਪੱਕੀ ਗੱਲ ਕਰ ਰਹੇ ਹੋ?
ਪੱਕੀ ਜੀ, ਪੱਕੀ।
ਨਹੀਂ, ਅਕਸਰ ਦੇਖਦੇ ਹਾਂ ਵੀ ਕਿ ਲੋਕ ਲਾਟਰੀ ਦੇ ਚੱਕਰਾਂ 'ਚ ਕੰਮ ਕਰਨਾ ਬੰਦ ਕਰ ਦਿੰਦੇ ਆ, ਫਿਰ ਉਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ?
ਕਿੱਦਾਂ ਜੀ?
ਜੀ, ਕਈ ਲੋਕ ਕਹਿੰਦੇ ਜੀ ਅਸੀਂ ਕਿਸਮਤ ਅਜਮਾਨ ਚੱਲੇ ਹਾਂ ਜੀ, ਲਾਟਰੀ ਨਿਕਲ ਜੂਗੀ, ਆਪਾਂ ਕੰਮ ਕਾਰ ਛੱਡ ਦਿੰਦੇ ਹਾਂ, ਲੱਗੇ ਸਾਡਾ ਲਾਟਰੀ ਨਿਕਲ ਜਾਣੀ ਹੈ। ਫਿਰ ਕੀ ਕਹਿਣਾ ਚਾਹੁੰਦੇ ਹੋ ਫਿਰ? ਇਹਦਾ ਮਤਲਬ ਤੁਸੀਂ ਕਿਸੇ ਨੂੰ ਨਸ਼ਾ ਲਾ ਰਹੇ ਹੋ?
ਨਹੀਂ ਜੀ ਨਹੀਂ, ਦੇਖੋ ਆਪਣਾ ਜਿਹੜੀ ਲਾਟਰੀ ਆ, ਲੱਕ ਅਜਮਾਉਣਾ ਤੁਹਾਡਾ ਹੱਕ ਬਣਦਾ, ਲੱਕ ਅਜਮਾਓ। ਜੇਕਰ ਹੁਣ ਦੇਖੋ ਆਪਾਂ ਮਜ਼ਦੂਰੀ ਮਿਹਨਤ ਕਰਦੇ ਹਾਂ, ਆਪਾਂ ਤੁਹਾਨੂੰ ਅੱਗੇ ਵੀ ਵੀਡੀਓ 'ਚ ਕਿਹਾ ਸੀ ਵੀ ਇਹ ਤੁਹਾਡੀ ਧਨ ਰੇਖਾ ਲੰਬੀ ਹੁੰਦੀ ਹੈ, ਵੀ ਤੁਹਾਡੇ ਕਿਸਮਤ 'ਚ ਪੈਸਾ, ਪਰ ਉਹਨੂੰ ਜਰੀਆ ਤਾਂ ਬਣਾਉਣਾ ਪਊਗਾ ਨਾ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਰੋਜ਼ ਹੀ ਲਾਟਰੀ ਪਾਓ, ਕਦੇ ਨਾ ਕਦੇ ਆਪਣਾ ਲੱਕ ਅਜਮਾਓ, ਕਿਸਮਤ ਅਜਮਾਓ, ਉਹਦੇ ਨਾਲ ਤੁਹਾਨੂੰ ਇਨਾਮ ਲੱਗ ਸਕਦਾ ਜੀ।
ਠੀਕ ਹੈ। ਹਾਂਜੀ। ਹੁਣ ਤੁਸੀਂ ਆਉਣ ਵਾਲੇ ਬੰਪਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਤੁਹਾਡੇ ਕੋਲ ਹੀ ਕਿਉਂ ਆ ਕੇ ਲੋਟਰੀ ਪਾਉਣ?
ਸਾਡੇ ਕੋਲ ਇਹ ਹੈ ਜੀ, ਇੱਕ ਤਾਂ ਅਸੀਂ ਡੇਟ ਆਫ ਬਰਥ ਦੇ ਅਕੋਰਡਿੰਗ ਲੱਕੀ ਅੰਕ ਦੀ ਟਿਕਟ ਦਿੰਦੇ ਆ, ਉਹਦੇ ਨਾਲ ਕਸਟਮਰ ਦਾ ਬਹੁਤ ਫਾਇਦਾ ਹੁੰਦਾ ਹੈ ਨਾ, ਕੋਈ ਐਕਸਟਰਾ ਪੈਸੇ ਨਹੀਂ ਲੈਂਦੇ। ਤੇ ਸਾਡੇ ਕੋਲੋਂ ਪਰਮਾਤਮਾ ਦੇ ਹੁਕਮ ਨਾਲ ਇਨਾਮ ਲੱਗ ਰਹੇ ਨੇ ਤੇ ਸਾਡੇ ਕੋਲੋਂ ਤੁਹਾਨੂੰ ਇੱਕ ਐਕਸਟਰਾ ਸਨਮਾਨ ਮਿਲ ਰਿਹਾ। ਉਹ ਤੁਹਾਨੂੰ ਜੇ ਮੰਨ ਲਓ ਤੁਹਾਡਾ ਇੱਕ ਅੱਧੇ ਨੰਬਰ ਦਾ ਇੱਧਰ ਉੱਧਰ ਹੁੰਦਾ ਤਾਂ ਐਕਟਿਵਾ ਸਕੂਟਰੀ ਦਾ ਸਨਮਾਨ ਹੋਊਗਾ, ਜੇ ਤੁਹਾਡਾ ਸੀਰੀਅਲ ਤੇ ਪ੍ਰਾਈਜ਼ ਕੱਟਦਾ ਤਾਂ ਆਲਟੋ ਕਾਰਾਂ ਦਾ ਸਨਮਾਨ ਹੋਊਗਾ।
ਸਿਰਫ ਗੱਲਾਂ 'ਚ ਕਹਿ ਰਹੇ ਹੋ ਕਿ ਸੱਚੀ ਦਓਗੇ ਵੀ?
ਮੈਡਮ, ਤੁਹਾਡੇ ਕੋਲ, ਤੁਸੀਂ ਪੱਤਰਕਾਰ ਹੋ, ਚੈਨਲ ਨੇ, ਤੁਸੀਂ ਆਪ ਦਿਖਾਓਗੇ ਵੀ ਇਹ ਪੰਡਤ ਲਾਟਰੀ ਆਹ ਸਨਮਾਨ ਕਰ ਰਿਹਾ ਤੇ ਤੁਹਾਨੂੰ ਬੁਲਾਵਾਂਗੇ ਵੀ ਜ਼ਰੂਰ। ਹੋਰ ਦੱਸੋ ਜੀ।
ਨਹੀਂ, ਠੀਕ ਹੈ। ਤੇ ਹੁਣ ਕੋਈ ਇੱਕ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਵਿਊਅਰਸ ਨੂੰ?
ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਆ ਜੀ ਵੀ ਦੀਵਾਲੀ ਤੁਹਾਡੀ ਭਾਈ ਤੰਦਰੁਸਤੀਆਂ ਲੈ ਕੇ ਆਵੇ, ਵਧੀਆ ਤਰੀਕੇ ਨਾਲ ਤੁਸੀਂ ਦੀਵਾਲੀ ਮਨਾਓ ਤੇ ਪ੍ਰਦੂਸ਼ਣ ਨੂੰ ਘੱਟ ਕਰੋ, ਪਟਾਕਿਆਂ ਤੋਂ ਪਰਹੇਜ਼ ਕਰੋ, ਠੀਕ ਹੈ, ਹਰਿਆਲੀ ਦੀ ਦੀਵਾਲੀ ਮਨਾਓ, ਬੂਟੇ ਲਾਓ, ਹਨਾ, ਤੇ ਆਪਣਾ ਲੱਕ ਵੀ ਜ਼ਰੂਰ ਅਜਮਾਓ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਵੀ ਜੇ ਕਿਸਮਤ ਨੂੰ ਅਜ਼ਮਾਨਾ ਚਾਹੁੰਦੇ ਹੋ ਤੇ ਪੰਡਤ ਲਾਟਰੀ ਵਾਲੇ ਕੋਲ ਇੱਕ ਵਾਰੀ ਜ਼ਰੂਰ ਆਪਣੀ ਕਿਸਮਤ ਅਜ਼ਮਾਓ, ਕਿਉਂਕਿ ਦੀਵਾਲੀ ਬੰਪਰ, ਦੁਸ਼ਹਿਰਾ ਬੰਪਰ, ਕਈ ਤਰ੍ਹਾਂ ਦੇ ਇਹਨਾਂ ਕੋਲ ਬੰਪਰ ਹੈਗੇ ਨੇ ਤੇ ਤੁਸੀਂ ਕਿਸੇ ਵੀ ਆਪਣੇ ਪੈਕੇਜ ਦੇ ਅਕੋਰਡਿੰਗ ਲਾਟਰੀ ਪਾ ਸਕਦੇ ਹੋ ਤੇ ਆਪਣੀ ਕਿਸਮਤ ਨੂੰ ਅਜ਼ਮਾ ਸਕਦੇ ਹੋ।